ਮਾਂ ਪੁੱਤ ਚਾਵਾਂ ਨਾਲ ਖਾਣ ਗਏ ਸੀ ਗੋਲ ਗੱਪੇ, ਲੇਕਿਨ ਰਸਤੇ ਦੇ ਵਿੱਚ ਉਡੀਕ ਰਿਹਾ ਸੀ ਜਮਰਾਜ। ਪੁੱਤ ਨੂੰ ਲੈ ਗਿਆ ਆਪਣੇ ਨਾਲ ਤੇ ਮਾਂ ਨੂੰ ਭੇਜ ਦਿੱਤਾ ਸਿੱਧਾ ਹਸਪਤਾਲ ਦੇ ਵਿੱਚ। ਜੀ ਹਾਂ, ਮਾਮਲਾ ਇੱਕ ਉਸੇ ਤਰ੍ਹਾਂ ਦਾ ਹੈਰਾਨੀਜਨਕ ਨਿਕਲ ਕੇ ਸਾਹਮਣੇ ਆਇਆ ਤੇ ਖੰਨਾ ਦੇ ਵਿੱਚ ਇੱਕ ਮਾਂ ਪੁੱਤ ਹੈਗੇ ਸੀ ਜੋ ਕਿ ਗੋਲ ਗੱਪੇ ਖਾਣ ਨੂੰ ਜਾਂਦੇ ਪਏ ਗਏ ਸੀ ਕਿ ਰਸਤੇ ਦੇ ਵਿੱਚ ਉਹਨਾਂ ਨੂੰ ਜਿਹੜੀ ਗੱਡੀ ਦੀਆਂ ਲਾਈਨਾਂ ਹੈਗੀਆਂ ਸੀ ਉਹਨੂੰ ਪਾਰ ਕਰਕੇ ਜਾਣਾ ਸੀ, ਕਿ ਜਦੋਂ ਕਹਿੰਦੇ ਆ ਹੋਣੀ ਸਿਰ ਦੇ ਉੱਤੇ ਆ ਕੇ ਨੱਚਦੀ ਆ ਤੇ ਬੰਦਾ ਅੰਨਾ ਤੇ ਬੋਲਾ ਹੋ ਜਾਂਦਾ ਹੈਗਾ ਆ। ਟ੍ਰੇਨ ਗੱਡੀ ਕਦੋਂ ਆ ਕੇ ਉਹਨਾਂ ਦੇ ਉੱਤੇ ਚੜ ਗਈ, ਉਹਨਾਂ ਨੂੰ ਪਤਾ ਹੀ ਨਹੀਂ ਲੱਗਾ। ਮਾਂ ਜਿਹੜੀ ਹੈਗੀ ਆ ਉਹ ਤਾਂ ਕਾਫੀ ਗੰਭੀਰ ਰੂਪ ਤੇ ਜ਼ਖਮੀ ਹੋ ਚੁੱਕੀ ਹੈਗੀ ਆ, ਉਹਨੂੰ ਹਸਪਤਾਲ ਦੇ ਵਿੱਚ ਐਡਮਿਟ ਕਰਵਾ ਦਿੱਤਾ ਗਿਆ। ਲੇਕਿਨ ਜਿਹੜਾ ਜਵਾਨ ਪੁੱਤ ਜਿਹੜਾ ਕਿ ਗੋਲ ਗੱਪੇ ਖਾਣ ਨੂੰ ਕਹਿ ਰਿਹਾ ਸੀ ਮਾਂ ਨੂੰ ਨਾਲ ਲੈ ਕੇ, ਉਹ ਉਸ ਗੱਡੀ ਦੀ ਪੂਰੀ ਤਰ੍ਹਾਂ ਚਪੇਟ ਦੇ ਵਿੱਚ ਆ ਕੇ ਰੱਬ ਨੂੰ ਪਿਆਰਾ ਹੋ ਚੁੱਕਾ ਆ। ਜਮਰਾਜ ਉਹਨੂੰ ਆਪਣੇ ਨਾਲ ਲੈ ਕੇ ਜਾ ਚੁੱਕਾ ਹੈਗਾ ਆ। ਕਹਿਣ ਦਾ ਮਤਲਬ ਇਹ ਹੈਗਾ ਹੈ ਤੇ ਉਹਦੀ ਮੌਤ ਹੋ ਚੁੱਕੀ ਹੈਗੀ ਹੈ, ਜੋ ਕਿ ਦਰਦਨਾਕ ਹਾਦਸਾ ਦਾ ਦੇਖ ਕੇ ਹਰ ਕਿਸੇ ਦੀ ਰੂਹ ਕੰਬ ਚੁੱਕੀ ਹੈਗੀ ਹੈ। ਤੁਸੀਂ ਵੀ ਥੋੜਾ ਸੁਚੇਤ ਰਿਹਾ ਕਰੋ, ਕਿਉਂਕਿ ਅੱਜ ਕੱਲ ਤਾਂ ਲੋਕੀ ਜਾਂਦੇ ਕਿਸੇ ਪਾਸੇ ਆ ਤੇ ਲੇਕਿਨ ਵੜ ਕਿਸੇ ਪਾਸੇ ਜਾਂਦੇ ਆ, ਕਿਉਂਕਿ ਟੈਨਸ਼ਨਾਂ, ਪਰੇਸ਼ਾਨੀਆਂ ਔਰ ਗੱਲਾਂ ਇਸ ਤਰ੍ਹਾਂ ਦੀ ਬਣ ਚੁੱਕੀਆਂ ਹੈਗੀਆਂ ਆ। ਬੰਦਾ ਹਰ ਵਕਤ ਸੋਚਾਂ ਦੇ ਸਮੁੰਦਰਾਂ ਦੇ ਵਿੱਚ ਡੁੱਬਾ ਹੀ ਰਹਿੰਦਾ ਹੈਗਾ, ਜਿਹਦੇ ਕਰਕੇ ਵੱਡੇ ਵੱਡੇ ਹਾਦਸੇ ਵੀ ਹੋ ਜਾਂਦੇ ਹੈਗੇ ਆ। ਹੁਣ ਇਸ ਤਰ੍ਹਾਂ ਦਾ ਮਾਮਲਾ ਹੀ ਤੁਹਾਨੂੰ ਦੱਸ ਰਹੇ ਹੈਗੇ ਆ, ਜਿਹੜੇ ਕਿ ਘਰੋਂ ਤਾਂ ਗਏ ਸੀ ਗੋਲ ਗੱਪੇ ਖਾਣ, ਲੇਕਿਨ ਰਸਤੇ ਦੇ ਵਿੱਚ ਉਡੀਕ ਰਿਹਾ ਸੀ ਜਮਰਾਜ, ਜਿਹਦੇ ਕਰਕੇ ਦੋਵਾਂ ਮਾਂ ਪੁੱਤਾਂ ਦੀ ਫਿਲਹਾਲ ਜਿਹੜੀ ਹੈਗੀ ਆ ਉਹ ਖਬਰ ਦੁਖਦਾਈ ਸਾਹਮਣੇ ਆ ਚੁੱਕੀ ਹੈਗੀ ਆ।